ਅਤੀ ਸਾਧ ਸੰਤ ਹਨ ਜੋ ਡਾਰਾਂ ਬੰਨ੍ਹ ਬੰਨ੍ਹ ਕੇ ਵਿਦੇਸ਼ਾਂ ਦੇ ਵਿੱਚ ਆਉਂਦੇ ਹਨ ਤੇ ਆਪਣੇ ਤਰੀਕੇ ਦੇ ਨਾਲ ਹੀ ਆਪਣੀ ਹੀ ਮਰਿਆਦਾ ਦੇ ਅਨੁਸਾਰ ਉਹ ਸਿੱਖ ਧਰਮ ਦਾ ਕਹਿੰਦੇ ਹਨ ਕਿ ਅਸੀਂ ਪ੍ਰਚਾਰ ਕਰ ਰਹੇ ਹਾਂ। ਉਹ ਭੋਲੇ ਭਾਲੇ ਲੋਕ ਉਹਨਾਂ ਦੇ ਪਿੱਛੇ ਵੀ ਲੱਗ ਜਾਂਦੇ ਹਨ ਤੇ ਉਹ ਡਾਲਰਾਂ ਦੀਆਂ ਬੋਰੀਆਂ ਭਰ ਭਰ ਕੇ ਵਾਪਸ ਪਰਤ ਜਾਂਦੇ ਹਨ, ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀਆਂ ਧਾਰਮਿਕ ਜੋ ਭਾਵਨਾਵਾਂ ਹਨ ਉਹਨਾਂ ਦਾ ਖਿਲਵਾੜ ਕਰਦੇ ਹੋਏ। ਐਸਾ ਹੀ ਇੱਕ ਆਪਣੇ ਆਪ ਨੂੰ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਾਉਣ ਵਾਲਾ, ਜਿਹੜਾ ਕਿ ਚੜ੍ਹਦੀ ਉਮਰੇ ਹੀ ਆਪਣੇ ਆਪ ਨੂੰ ਬਾਬਾ ਖਵਾਉਂਦਾ ਹੈ,
ਮੈਨੂੰ ਸਿੰਘ ਕਹਿੰਦੇ ਬਾਬਾ ਜੀ ਇੱਕੋ ਹੀ ਇੰਜਣ ਲਿਆਓ ਵੱਡਾ ਸਾਰਾ।
ਆਪਣਾ ਬਰਥਡੇ ਮਨਾਉਣ ਦੇ ਵਾਸਤੇ ਸਿਰ ਤੇ ਕਲਗੀ ਸਜਾਉਂਦਾ ਹੈ, ਇੱਕ ਤਖਤ ਦੇ ਉੱਤੇ ਬੈਠਦਾ ਹੈ ਅਤੇ ਲੋਕਾਂ ਤੋਂ ਜਿਹੜੇ ਕਿ ਹਜ਼ਾਰਾਂ ਹੀ ਸ਼ਰਧਾਲੂ ਆਏ ਹੋਏ ਹਨ, ਉਹਨਾਂ ਦੇ ਵਿੱਚ 70-70 80-80 ਸਾਲ ਦੇ ਬਜ਼ੁਰਗ ਮਾਤਾਵਾਂ ਤੇ ਬਾਬੇ ਹਨ, ਉਹਨਾਂ ਤੋਂ ਪੈਰੀਂ ਹੱਥ ਲਵਾਉਂਦਾ ਹੈ, ਉਹਨਾਂ ਨੂੰ ਅਸ਼ੀਰਵਾਦ ਦਿੰਦਾ ਹੈ, ਉਹਨਾਂ ਤੋਂ ਮਹਿੰਗੇ ਮਹਿੰਗੇ ਗਿਫਟ ਲੈਂਦਾ ਹੈ ਤੇ ਵਿੱਚੇ ਹੀ ਸੈਲਰ ਫੋਨ ਤੇ ਗੱਲ ਕਰਦਾ ਹੈ ਤੇ ਆਪਣੀਆਂ ਮੁੱਛਾਂ ਨੂੰ ਵਿੱਚੇ ਹੀ ਬਟੇ ਚਾੜਦਾ ਹੈ। ਇੱਕ ਪਾਸੇ ਤਾਂ ਇਹੀ ਆਪਣੇ ਆਪ ਨੂੰ ਬਾਬਾ ਕਹਾਉਣ ਵਾਲਾ ਸੰਗਤਾਂ ਨੂੰ ਉਪਦੇਸ਼ ਦਿੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਤੁਸੀਂ ਕਿਸੇ ਨੂੰ ਮੱਥਾ ਨਹੀਂ ਟੇਕਣਾ,
ਨਮਸਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ, ਇੱਥੇ ਕੋਈ ਸਿਰ ਨਾ ਝੁਕਾਵੇ, ਧਿਆਨ ਰੱਖਣਾ ਇਸ ਗੱਲ ਦਾ।
ਤੇ ਇੱਕ ਪਾਸੇ ਹਜ਼ਾਰਾਂ ਹੀ ਸੰਗਤਾਂ ਤੋਂ ਉਹ ਮੱਥੇ ਟਿਕਵਾ ਰਿਹਾ ਹੈ ਤੇ ਉਹਨਾਂ ਨੂੰ ਅਸ਼ੀਰਵਾਦ ਦਵਾ ਰਿਹਾ ਹੈ। ਤੇ ਜਦੋਂ ਵੀ ਇਹ ਦੀਵਾਨ ਦੀ ਸਮਾਪਤੀ ਕਰਦਾ ਹੈ, ਉਸ ਤੋਂ ਬਾਅਦ ਜੋ ਜੈਕਾਰਿਆਂ ਦੀ ਗੂੰਜ ਛੇੜਦਾ ਹੈ, ਉਸ ਵੇਲੇ ਕਈ ਵਾਰੀ ਹਾਸੋਹੀਣੀ ਸਥਿਤੀ ਬਣ ਜਾਂਦੀ ਹੈ। ਹਜ਼ਾਰਾਂ ਹੀ ਜੋ ਸੰਗਤ ਦੇ ਰੂਪ ਦੇ ਵਿੱਚ ਉੱਥੇ ਪ੍ਰਾਣੀ ਜੁੜੇ ਹੋਏ ਹੁੰਦੇ ਹਨ, ਉਹਨਾਂ ਤੋਂ ਜੈਕਾਰਿਆਂ ਦਾ ਜਵਾਬ ਇਸ ਤਰ੍ਹਾਂ ਬਾਹਾਂ ਖੜੀਆਂ ਕਰਵਾ ਕੇ ਲੈਂਦਾ ਹੈ। ਇਸ ਤਰ੍ਹਾਂ ਨਹੀਂ ਲੱਗਦਾ ਕਿ ਕੋਈ ਦੀਵਾਨ ਚੱਲ ਰਿਹਾ ਹੈ, ਬਲਕਿ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਭੰਗੜੇ ਦੀ ਮਹਿਫਲ ਚੱਲ ਰਹੀ ਹੈ, ਲੋਕੀ ਡਾਂਸ ਕਰ ਰਹੇ ਹਨ।
ਸੋਚਦੇ ਰਹਿੰਦੇ ਨੇ ਕਦੋਂ ਸੰਗਰਾਂਦ ਆਵੇ, ਜੈਕਾਰਿਆਂ ਵਾਲੀ ਭੜਾਸ ਕੱਢਾਂਗੇ ਉੱਥੇ ਜਾ ਕੇ।
ਇਸ ਤੋਂ ਇਲਾਵਾ ਇੱਕ ਪਾਸੇ ਜਿੱਥੇ ਤਾਂ ਉਹ ਪੰਜ ਪਿਆਰਿਆਂ ਨੂੰ ਗੁਰੂ ਦੇ ਸਮਾਨ ਸਮਝਦਾ ਹੈ, ਦੂਸਰੇ ਪਾਸੇ ਉਹਨਾਂ ਹੀ ਪੰਜ ਪਿਆਰਿਆਂ ਨੂੰ ਵਿਚਾਰਾ ਸ਼ਬਦ ਦਾ ਵੀ ਪ੍ਰਯੋਗ ਕਰਕੇ ਸੰਬੋਧਨ ਕਰਦਾ ਹੈ।
ਪੰਜ ਪਿਆਰਿਆਂ ਦੇ ਵਿੱਚ ਕੋਈ ਇਹ ਵੱਡਾ ਜਾਂ ਛੋਟਾ ਨਹੀਂ ਹੁੰਦਾ, ਪੰਜ ਪਿਆਰੇ ਗੁਰੂ ਦਾ ਰੂਪ ਸਮਝਣਾ। ਮੈਂ ਤੇ ਭੁੱਲ ਗਿਆ ਸੀ ਪੰਜ ਪਿਆਰੇ ਤੇ ਖੜੇ ਨੇ ਵਿਚਾਰੇ, ਥੱਕੇ ਨੇ ਸਵੇਰ ਦੇ।
ਇਸ ਤੋਂ ਪਹਿਲਾਂ ਕਿ ਇਸ ਦੇ ਸੰਬੰਧੀ ਗੱਲਬਾਤ ਕੀਤੀ ਜਾਵੇ, ਕੋਈ ਖਾਸ ਸ਼ਖਸੀਅਤਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ, ਮੈਂ ਚਾਹੁੰਦਾ ਹਾਂ ਕਿ ਜਿਸ ਫਿਲਮ ਦੀ ਚਰਚਾ ਹੋ ਰਹੀ ਹੈ ਕਿ ਇੰਟਰਨੈਟ ਤੇ ਬਹੁਤ ਸਾਰੇ ਲੋਕਾਂ ਨੇ ਵੇਖੀ ਹੈ, ਮੈਂ ਚਾਹੁੰਦਾ ਹਾਂ ਕਿ ਪਹਿਲਾਂ ਤੁਹਾਨੂੰ ਇਹ ਫਿਲਮ ਵਿਖਾ ਲਈਏ ਤੇ ਇਸ ਤੋਂ ਬਾਅਦ ਇਸ ਦੇ ਬਾਰੇ ਚਰਚਾ ਕਰੀਏ। ਹਰਜਿੰਦਰ ਸਿੰਘ ਥਿੰਦ ਸਾਡੇ ਨਾਲ ਸ਼ਾਮਲ ਹੋਣਗੇ, ਜਿਹੜੇ ਕਿ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਉਹਨਾਂ ਦੇ ਵਿਚਾਰ ਹਾਸਲ ਕਰਨ ਲਈ ਪਹੁੰਚਣਗੇ।
ਕਈਆਂ ਦੇ ਕੋਲ ਸੋਨੇ ਦੇ ਕੰਗਨ ਨੇ ਮਹਾਰਾਜ ਨੂੰ ਭੇਟ ਕਰਨ ਵਾਸਤੇ। ਸਾਧ ਸੰਗਤ ਜੀ, ਕਈਆਂ ਕੋਲ ਬਸਤਰ ਨੇ ਮਹਾਰਾਜ ਨੂੰ ਭੇਟ ਕਰਨ ਵਾਸਤੇ, ਕਈਆਂ ਕੋਲ ਕਈ ਤਰ੍ਹਾਂ ਦੇ ਪਦਾਰਥ ਨੇ, ਬੜੇ ਬੜੇ ਮਖਮਲੀ ਉੱਪਰ ਲੈਣ ਵਾਸਤੇ ਦੁਸ਼ਾਲੇ ਨੇ, ਕਈ ਕਈ ਹਜ਼ਾਰਾਂ ਦੇ ਦੁਸ਼ਾਲੇ ਨੇ। ਚਲੋ ਗੱਡੀ ਦੀ ਕਿਹੜੀ ਗੱਲ ਹੈ, ਗੱਡੀ ਤੇ ਉਹ ਕੋਈ 25-27 ਲੱਖ ਦੀ ਹੋਏਗੀ ਤੇ ਆ ਸਾਧ ਸੰਗਤ ਨੇ ਸੇਵਾ ਕਰਤੀ ਤੇ ਉਹ ਸਾਧ ਸੰਗਤ ਜੀ ਉਦੋਂ ਦੁੱਗਣੀ ਮਹਿੰਗੀ ਲਿਆਤੀ ਆ। ਕੋ ਸਤਨਾਮ
ਸ੍ਰੀ ਵਾਹਿਗੁਰੂ।
ਸੋ ਸਤਿਗੁਰ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਇਸੇ ਤਰ੍ਹਾਂ ਇਹ ਪਿਆਰ ਮਿਲਦਾ ਰਵੇ।
ਵੱਡੇ ਤੋਂ ਵੱਡਾ ਵਿਦਵਾਨ ਆ ਜਾਏ, ਵੱਡੇ ਤੋਂ ਵੱਡਾ ਪ੍ਰਚਾਰਕ ਆ ਜਾਏ, ਵੱਡੇ ਤੋਂ ਵੱਡਾ ਵੀ ਕੋਈ ਆ ਜਾਏ ਨਾ, ਉਹਨੂੰ ਸੰਗਤ ਅੱਗੇ ਆ ਕੇ ਸਿਰ ਝੁਕਾਉਣਾ ਹੀ ਪੈਂਦਾ। ਕਿਉਂ? ਕਿਉਂਕਿ ਪਤਾ ਹੀ ਕੋਈ ਨਹੀਂ ਕਿੰਨੀਆਂ ਕੁ ਕਮਾਈਆਂ ਵਾਲੀਆਂ ਰੂਹਾਂ ਵਿੱਚ ਬੈਠੀਆਂ ਨੇ। ਇਹ ਜੋ ਸੰਗਤਾਂ ਦਾ ਪਿਆਰ ਹੈ, ਜੇ ਆ ਬਾਣਾ ਨਾ ਹੋਵੇ, ਜੇ ਕੋਲ ਮਾੜੀ ਮੋਟੀ ਜੋ ਵੀ ਮਹਾਰਾਜ ਨੇ ਕਿਰਪਾ ਕੀਤੀ ਆ, ਉਹ ਬਾਣੀ ਨਾ ਹੋਵੇ ਤੇ ਕੌਣ ਪੁੱਛਦਾ? ਆਹੀ ਬਾਣਾ ਨਾ ਬਾਣਾ ਲਾਹ ਦਿੱਤਾ ਜਾਏ ਕੱਲ ਨੂੰ ਤੁਸੀਂ ਸਾਰੇ ਉਹ ਜਿਹੜੇ ਅੱਜ ਫੁੱਲਾਂ ਦੇ ਹਾਰ ਪਾਉਂਦੇ ਆ, ਉਹ ਚਿੱਤਰਾਂ ਦੇ ਹਾਰ ਪਾਉਣਗੇ। ਆਖੋ ਸਤਨਾਮ।
ਸਿੱਖ ਧਰਮ ਦੇ ਪ੍ਰਚਾਰ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਬਹੁਤ ਸਾਰੇ ਪ੍ਰਚਾਰਕ ਪੰਜਾਬ ਤੋਂ ਆਉਂਦੇ ਨੇ, ਬਹੁਤ ਸਾਰੇ ਸ਼੍ਰੋਮਣੀ ਕਮੇਟੀ ਭੇਜਦੀ ਹੈ ਅਤੇ ਹੋਰ ਸੰਸਥਾਵਾਂ ਵੱਲੋਂ ਆਉਂਦੇ ਨੇ। ਪਰ ਕਈ ਸੰਤ ਦੇ ਨਾਂ ਹੇਠ ਕਈ ਇਹੋ ਜਿਹੇ ਲੋਕ ਇੱਥੇ ਆ ਰਹੇ ਨੇ ਜਿਹੜੇ ਲੋਕਾਂ ਦੀ ਲੁੱਟ ਖਸੁੱਟ ਕਰਕੇ ਵਾਪਸ ਚਲੇ ਜਾਂਦੇ ਨੇ ਅਤੇ ਕੈਨੇਡਾ ਦੇ, ਅਮਰੀਕਾ ਦੇ ਲੋਕਾਂ ਨੂੰ ਇਸ ਗੱਲ ਤੋਂ ਜਾਗਰੂਕ ਹੋਣਾ ਚਾਹੀਦਾ ਹੈ। ਹੁਣ ਪਿੱਛੇ ਜਿਹੇ ਕਈ ਸੰਤ ਦੇ ਨਾਂ ਹੇਠ ਇਹੋ ਜਿਹੇ ਮੁੰਡੇ ਇੱਥੇ ਆਏ ਜਿਹੜੇ ਵਿਗੜੇ ਹੋਏ ਮੁੰਡੇ ਪ੍ਰਤੀਤ ਹੁੰਦੇ ਸੀ। ਉਹਨਾਂ ਦੇ ਵਿੱਚੋਂ ਰਣਜੀਤ ਸਿੰਘ ਨਾਂ ਦਾ ਇੱਕ ਸੁਨੱਖਾ ਮੁੰਡਾ ਸਾਧ ਬਣਿਆ ਹੋਇਆ ਢੱਡਰੀਆਂ ਦਾ ਸਰੀ ਦੇ ਵਿੱਚ ਆਇਆ, ਜਿੱਥੇ ਹਜ਼ਾਰਾਂ ਲੋਕ ਉਹਨਾਂ ਨੂੰ ਮੱਥਾ ਟੇਕਣ ਗਏ ਅਤੇ ਹਜ਼ਾਰਾਂ ਡਾਲਰ, ਈਵਨ ਲੱਖ ਡਾਲਰ ਤੋਂ ਉੱਪਰ ਉਹਨਾਂ ਨੂੰ ਚੜ੍ਹਾ ਦਿੱਤਾ ਗਿਆ। ਪਰ ਹੁਣ ਇੱਕ ਵੀਡੀਓ ਆਈ ਉਸੇ ਹੀ ਢੱਡਰੀਆਂ ਵਾਲੇ ਸਾਧ ਸੁਨੱਖੇ ਮੁੰਡੇ ਦੀ, ਜਿਸ ਨੂੰ ਵੇਖ ਕੇ ਲੋਕ ਇੱਕਦਮ ਘਬਰਾ ਗਏ ਅਤੇ ਲੋਕਾਂ ਨੂੰ ਇੱਕਦਮ ਬੜਾ ਝਟਕਾ ਲੱਗਾ। ਔਰ ਇਸ ਵੀਡੀਓ ਦੇ ਵਿੱਚ ਜਿਹੜੀ ਇੰਟਰਨੈਟ ਤੇ ਪੋਸਟ ਕਰ ਦਿੱਤੀ ਗਈ ਸੀ, ਫਰੋਜ਼ੀਆ ਰੰਗ ਦਾ ਰੇਸ਼ਮੀ ਚੋਲਾ ਪਾਈ ਬੈਠਾ ਇਹ ਜਵਾਨ ਮੁੰਡਾ ਸਾਧ ਬਣਿਆ ਹੋਇਆ ਲੋਕਾਂ ਤੋਂ ਪੈਰੀਂ ਹੱਥ ਲਗਵਾ ਰਿਹਾ ਹੈ। ਬਹੁਤ ਸਾਰੀਆਂ ਔਰਤਾਂ ਉਸ ਦੇ ਪੈਰ ਚੁੰਮਦੀਆਂ ਹਨ, ਉਸ ਨੂੰ ਮੁੰਦਰੀਆਂ ਪਾਈਆਂ ਜਾ ਰਹੀਆਂ ਨੇ, ਉਹ ਆਪਣਾ ਜਨਮ ਦਿਨ ਮਨਾ ਰਿਹਾ ਹੈ ਅਤੇ ਨੀਲੇ ਸੁਨੀਲ ਦਾ ਕੱਪੜਾ ਉਸ ਦੇ ਪੈਰਾਂ ਤੇ ਰੱਖਿਆ ਹੋਇਆ ਹੈ ਅਤੇ ਉਹ ਕਦੇ ਪੈਰ ਲਟਕਾਉਂਦਾ ਹੈ ਤੇ ਕਦੇ ਉੱਪਰ ਰੱਖਦਾ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਉਸ ਦੇ ਪੈਰੀਂ ਹੱਥ ਲਾ ਰਹੇ ਨੇ ਔਰ ਗੁਰੂ ਗ੍ਰੰਥ ਸਾਹਿਬ ਦਾ ਨੇੜੇ ਤੇੜੇ ਵੀ ਕੋਈ ਨਾਂ ਨਿਸ਼ਾਨ ਨਹੀਂ ਅਤੇ ਪਿੱਛੇ ਉਸ ਦੇ ਤਸਵੀਰ ਵੀ ਕਿਸੇ ਗੁਰੂ ਦੀ ਨਹੀਂ ਬਲਕਿ ਉਸ ਦੀ ਆਪਣੀ ਲੱਗੀ ਹੋਈ ਹੈ ਅਤੇ ਉਸ ਨੂੰ ਸੈੱਲ ਫੋਨ ਤੇ ਕਾਲ ਆਉਂਦੀ ਹੈ। ਜਦੋਂ ਲੋਕ ਮੱਥਾ ਟੇਕ ਰਹੇ ਨੇ, ਪੁਲਿਸ ਦੇ ਅਫਸਰ ਮੱਥਾ ਟੇਕ ਰਹੇ ਨੇ, ਉਦੋਂ ਹੀ ਉਹ ਆਪਣੇ ਸੈੱਲ ਫੋਨ ਤੇ ਫੋਨ ਸੁਣਦਾ ਹੈ ਕਿ ਜੇ ਕੰਮ ਹੋ ਜਾਂਦਾ ਹੈ ਤਾਂ ਵੋਟਾਂ ਪਵਾ ਦਿਆਂਗਾ। ਹੁਣ ਇਸ ਤਰ੍ਹਾਂ ਦੀਆਂ ਗੱਲਾਂ ਸਾਧ ਕਰਨ ਲੱਗ ਪਏ ਨੇ ਔਰ ਸੰਤ ਦਾ ਨਾਂ ਲੈ ਕੇ, ਗੁਰਬਾਣੀ ਦਾ ਨਾਮ ਵਰਤ ਕੇ ਇੱਥੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ। ਜੇ ਕੋਈ ਸੰਤ ਗੁਰਬਾਣੀ ਦਾ ਲੜ ਫੜਾਉਂਦਾ ਹੈ, ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ ਹੈ, ਬਹੁਤ ਅੱਵਲ ਦਰਜੇ ਦਾ ਕੰਮ ਹੈ। ਪਰ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਰਤ ਕੇ ਔਰ ਆਪਣਾ ਕੰਮ ਕੱਢਣਾ ਚਾਹੁੰਦੇ ਹਨ, ਪੈਸੇ ਇਕੱਠੇ ਕਰਨੇ ਚਾਹੁੰਦੇ ਹਨ, ਆਪਣੀ